Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਠੀਕ ਹੋਵੋਗੇ। ਸੋ ਗਾਇਸ, ਕਰਦੇ ਹਾਂ ਵਲੌਗ ਦੀ ਸ਼ੁਰੂਆਤ। Happy Raksha Bandhan all my near dear friends. So guys, ਤੁਹਾਨੂੰ ਸਾਰਿਆਂ ਨੂੰ ਰਕਸ਼ਾ ਬੰਧਨ ਦੀਆਂ ਸ਼ੁਭਕਾਮਨਾਵਾਂ। ਤੇ ਅੱਜ ਹੈ ਰੱਖੜੀ ਵਾਲਾ ਤਿਉਹਾਰ ਤੇ ਬਸ ਮੇਰੇ ਬ੍ਰਦਰ ਨਹਾ ਧੋ ਰਹੇ ਨੇ, ਮੈਂ ਹੋ ਗਈ ਹਾਂ ਰੈਡੀ ਪੂਰੀ ਤਰ੍ਹਾਂ ਤੇ ਹੁਣ ਮੈਂ ਉਹਨਾਂ ਦੇ ਰੱਖੜੀ ਬੰਨਾਂਗੀ। ਸੋ ਅੱਜ ਦਾ ਵਲੌਗ ਇੰਟਰਸਟਿੰਗ ਹੋਣ ਵਾਲਾ ਹੈ ਤੇ ਤੁਸੀਂ ਜੁੜੇ ਰਹੀਓ ਵਲੌਗ ਵਿੱਚ ਤੇ ਦੇਖਿਓ, ਬਣੇ ਰਹੀਓ ਐਂਡ ਤੱਕ। ਵੰਸ਼ ਵੀ ਨਹਾ ਚੁੱਕਾ ਹੈ। ਕਿਉਂ ਵੰਸ਼? ਵੰਸ਼ ਵੀ ਰੈਡੀ ਹੈ, ਵੰਸ਼ ਵੀ ਰੈਡੀ ਹੈ ਤੇ ਨੰਨੂ ਵੀ ਰੈਡੀ ਹੈ। ਦੇਖੋ, ਨੰਨੇ ਵੀ ਰੈਡੀ ਹੈ ਐਂਡ ਮੈਂ ਵੀ ਰੈਡੀ ਹਾਂ। ਤੇ ਹੁਣ ਬਸ ਰੱਖੜੀ ਵਾਲਾ ਪ੍ਰੋਸੈਸ ਕਰਦੇ ਹਾਂ ਸ਼ੁਰੂ। ਸੋ ਗਾਇਸ, ਬਣੇ ਰਹੀਓ ਵਲੌਗ ਵਿੱਚ। ਆਇਆ ਵਿਜੇ, ਆਪ ਬਣਾਈ ਹੈ।
ਹੈਲੋ, ਰਾਮ ਰਾਮ ਗਾਇਸ।
ਰਾਮ ਰਾਮ ਜੀ। ਅੱਜ ਮੇਰਾ ਵੱਡਾ ਬ੍ਰਦਰ, ਮਾਮਾ ਜੀ ਦਾ ਬੇਟਾ, ਤੇ ਉਹਨਾਂ ਨੂੰ ਮੈਂ ਆਈ ਹਾਂ ਰੱਖੜੀ ਬੰਨ੍ਹਣ। ਲਓ ਜੀ, ਆ ਗਈ ਜੀ ਮੈਂ ਆਪਣੇ ਮਾਮਾ ਜੀ ਦੇ ਬੇਟੇ ਦੇ ਘਰ, ਮੰਗਲ ਦੇ ਘਰ। ਤੇ ਇਹ ਮੇਰੇ ਮਾਮਾ ਜੀ ਦਾ ਬੇਟਾ ਹੈ। ਸੋ ਮੈਂ ਇਹਨੂੰ ਵੀ, ਆਪਣੇ ਬ੍ਰਦਰ ਨੂੰ ਵੀ ਰੱਖੜੀ ਬੰਨ੍ਹਣ ਲੱਗੀ ਹਾਂ। ਮੰਗਲ ਸੈਨ, ਮੰਗਲ ਕੱਕੜ। ਤੇ ਤਿਲਕ ਲਗਾਇਆ ਮੈਂ ਤੇ ਆਪਣੀ ਭਰਜਾਈ ਨੂੰ ਵੀ ਤਿਲਕ ਲਗਾ ਰਹੀ ਹਾਂ। ਦੇਖੋ, ਇਹ ਨੇ ਮੇਰੇ ਭਰਜਾਈ, ਜੋਤੀ ਨਾਮ ਹੈ ਇਹਨਾਂ ਦਾ, ਜੋਤੀ ਭਰਜਾਈ। ਦੇਖੋ ਜੀ, ਦੇਖੋ ਜੀ, ਅੱਜ ਮੈਂ ਆਪਣੇ ਭਰਾ ਭਰਜਾਈ ਨੂੰ ਵੀ ਰੱਖੜੀ ਬੰਨ੍ਹਣ ਆਈ ਹਾਂ, ਮਾਮਾ ਜੀ ਦੇ ਬੇਟੇ ਨੂੰ। ਮੈਨੂੰ ਬੜਾ ਸ਼ੌਕ ਸੀਗਾ ਇੱਥੇ ਮੇਰੀ ਭਰਜਾਈ ਹੋਵੇ ਤੇ ਮੈਂ ਉਹਨਾਂ ਦੀ ਵੀ ਰੱਖੜੀ ਲੈ ਕੇ ਜਾਵਾਂ। ਸੋ ਸ਼ਾਇਦ ਰੱਬ ਨੇ ਮੇਰੀ ਸੁਣ ਲਈ ਤੇ ਮੈਂ ਆਪਣੀ ਆਈ ਹਾਂ ਭਰਜਾਈ ਨੂੰ ਵੀ ਰੱਖੜੀ ਬੰਨ੍ਹਣ। ਦੇਖੋ ਜੀ, ਉਹ ਦੇਖੋ ਛੋਟੇ ਜਿਹੇ ਭਤੀਜੇ ਨਾਲ ਵੇਖੋ ਬੈਠ ਕੇ, ਉਹਨਾਂ ਦੇ ਵੀ ਮੈਂ ਬੰਨ੍ਹਣੀ ਹੈ। ਦੇਖੋ, ਵੇਟਿੰਗ 'ਚ ਹੈ ਉਹ। ਹੁਣ ਸਾਡੀ ਫੋਟੋ ਕਲਿੱਕ ਹੋਈ ਹੈ। ਈਵਲ ਆਈ ਦਾ ਮੈਂ ਧਾਗਾ ਲੈ ਕੇ ਆਈ ਸੀ, ਈਵਲ ਆਈ ਦਾ, ਤਾਂ ਕਿ ਨਜ਼ਰ ਨਾ ਲੱਗੇ ਜੀ, ਭਰਾ ਭੈਣ ਦੇ ਰਿਸ਼ਤੇ ਨੂੰ ਨਜ਼ਰ ਨਾ ਲੱਗੇ। ਈਵਲ ਆਈ ਦਾ ਧਾਗਾ ਬੰਨ੍ਹ ਰਹੀ ਹਾਂ ਜੀ ਮੈਂ। ਦੇਖੋ ਜੀ।
ਸਹੀ ਹੈ, ਬਿਲਕੁਲ।
ਠੀਕ ਹੈ।
आप ये बात है।
ਨਾਲ ਏਅਰਿੰਗ ਵੀ ਹੋਣੇ ਚਾਹੀਦੇ।
एक और
ਵੀ ਏਡੀ ਨਹੀਂ ਮੈਚ ਕਰਦੇ, ਏਅਰਿੰਗ।
नहीं, नहीं, ਛੱਡੀਦਾ ਹੈਗਾ ਨਾ, ਉਹ ਅੱਜ ਪਾ ਉਹ ਵੀ ਭੇਜਦੇ ਆ ਮੇਰਾ ਨਾਮ ਨਾ, ਉਹ ਭੇਜਦੇ ਆ।
ਬੰਨ੍ਹ ਲਈ, ਬੰਨ੍ਹ ਲਈ ਕਿ ਬੰਨ੍ਹਣੀ ਹੈ ਜੀ?
ਲਓ ਜੀ, ਮੈਂ ਆਪਣੀ ਭਰਜਾਈ ਦੇ ਵੀ ਰੱਖੜੀ ਬੰਨ੍ਹ ਦਿੱਤੀ ਹੈ। ਭਾਬੀ ਰੱਖੜੀ ਲੈ ਕੇ ਆਈ ਸੀ ਮੈਂ, ਉਹਨਾਂ ਦੇ ਵੀ ਬੰਨ੍ਹ ਦਿੱਤੀ ਹੈ। ਤੇ ਦੇਖੋ ਭਰਜਾਈ ਜੀ ਕਿੰਨਾ ਖੁਸ਼ ਹੋ ਰਹੇ ਨੇ। ਦੇਖੋ, ਦੇਖੋ ਜੀ, ਸਾਡੀ ਫੋਟੋ ਕਲਿੱਕ ਹੋਈ ਹੈ ਜੀ ਹੁਣ ਦੇਖੋ। ਲਓ ਜੀ, ਹੁਣ ਮੈਂ ਮੂੰਹ ਮਿੱਠਾ ਕਰਵਾਵਾਂਗੀ ਆਪਣੀ ਭਰਜਾਈ ਦਾ। ਆ ਲਓ ਜੀ, ਇਹ ਹੁਣ ਉਹਨਾਂ ਨੇ ਮੇਰਾ ਮੂੰਹ ਮਿੱਠਾ ਕਰਾਉਣਾ ਹੈ। ਇਹ ਆ ਲਓ ਜੀ, ਦੋਨਾਂ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ। ਲਓ ਜੀ, ਆ ਗਿਆ ਹੁਣ ਮੇਰਾ ਦੂਸਰਾ ਭਤੀਜਾ ਤੇ ਇਹ ਬੜਾ ਸਿਆਣਾ ਹੈ ਤੇ ਦੇਖੋ ਅਡੋਲ ਐ ਆਰਾਮ ਨਾਲ ਬਣਵਾ ਰਿਹਾ ਰੱਖੜੀ, ਨਾਲ ਨਾਲ ਮੁਸਕਰਾ ਵੀ ਰਿਹਾ। ਵਰੁਣ ਨਾਮ ਹੈ, ਵਰੁਣ। ਇਹ ਵੱਡਾ ਭਤੀਜਾ ਹੈ ਮੇਰਾ। ਦੇਖੋ ਕਿੰਨੇ ਆਰਾਮ ਨਾਲ ਬਣਵਾ ਰਿਹਾ ਹੈ। ਦੇਖੋ ਖੁਸ਼ ਹੋ ਰਿਹਾ ਵੀ ਭੂਆ ਮੇਰੇ ਰੱਖੜੀ ਬੰਨ੍ਹ ਰਹੀ ਹੈ। ਦੇਖੋ, ਵਾਹ ਵਰੁਣ, ਤੂੰ ਤਾਂ ਬੜਾ ਸਿਆਣਾ ਹੈ, ਬੜੇ ਆਰਾਮ ਸੇ ਬਣਵਾ ਰਿਹਾ ਹੈ ਭੂਆ ਕੋਲੋਂ ਰੱਖੜੀ। ਵਾਹ, ਗੁੱਡ ਬੱਚਾ, ਤੂੰ ਤਾਂ ਗੁੱਡ ਬੱਚਾ। और एक ये देਖ ਲਓ, ਛੋਟਾ ਛੋਟਾ ਭਤੀਜਾ ਦੇਖੋ ਮੇਰਾ। ਇਹ ਰੋਇਆ ਨਹੀਂ, ਇਹ ਭੱਜਣ ਲੱਗ ਪਿਆ, ਸ਼ਰਮਾ ਗਿਆ ਕਿ ਮੈਂ ਨਹੀਂ ਰੱਖੜੀ ਬਣਵਾਣੀ।
ਵਲੌਗ में ਆਏਗੀ।
ਇਹਨੂੰ ਮਸਾਂ ਫੜ ਕੇ ਲਿਆਂਦਾ ਸ਼ਰਾਰਤੀ ਬੱਚੇ ਨੂੰ। ਦੇਖੋ, ਹੁਣ ਇਹਨੂੰ ਬਿਠਾਇਆ ਆਰਾਮ ਨਾਲ, ਮੂੰਹ ਲੁਕੋ ਰਿਹਾ। ਦੇਖੋ, ਇਹਨੂੰ ਜ਼ਬਰਦਸਤੀ ਬਿਠਾਇਆ ਵੀ ਨਹੀਂ ਬਣਵਾਣੀ ਹੈ, ਖਿੱਚ ਕੇ ਲਿਆਂਦਾ ਹੈ ਮੰਮਾ ਨੇ ਵੀ। ਹਾਂ, ਆਰਾਮ ਨਾਲ ਬੈਠਾ ਨਾ, ਦੇਖੋ ਬਣਵਾ ਰਿਹਾ।
ਆਏ ਨੀ ਸਵੀਟ ਸਵੀਟ ਭਤੀਜੇ ਮੇਰੇ। ਹੁਣ ਤਾਂ ਮੇਰੇ ਤਿੰਨ ਭਤੀਜੇ ਹੋ ਗਏ ਗਾਇਸ। ਚਲੋ ਜੀ, ਹੁਣ ਆ ਗਈ ਮੈਂ ਘਰ, ਮੰਮੀ ਦੇ ਘਰ ਆ ਗਈ ਤੇ ਇੱਥੇ ਬਿਠਾ ਲਏ ਨੇ ਮੈਂ ਸਾਰੇ ਆਪਣੇ ਤਿੰਨੋਂ ਬ੍ਰਦਰ ਤੇ ਭਤੀਜਾ, ਤੀਜਾ ਭਤੀਜਾ। ਤੇ ਦੇਖੋ ਜੀ, ਆ ਸੰਜੂ, ਵਿਜੇ, ਰਵੀ। ਸਭ ਤੋਂ ਪਹਿਲੇ ਆ ਗਿਆ ਜੀ ਵੱਡੇ ਵੱਡੇ ਬ੍ਰਦਰ ਦੀ ਵਾਰੀ। ਪਹਿਲੇ ਵੱਡਾ ਭਰਾ ਰੱਖੜੀ ਬਣਵਾਏਗਾ, ਉਸ ਤੋਂ ਬਾਅਦ ਛੋਟਿਆਂ ਦਾ ਨੰਬਰ। ਜਿਵੇਂ ਵੀ ਇਹ ਮੇਰਾ ਵੱਡਾ ਭਰਾ ਬੜਾ ਸਿਆਣਾ ਹੈ,
ਪਸੀਨਾ ਆਉਂਦਾ ਨਾ ਦੁਕਾਨ ਤੇ।
ਭੋਲਾ ਭਗਤ ਹੈ, ਭੋਲਾ ਭਗਤ। ਆ ਗਈ ਜੀ ਹੁਣ ਸੰਜੂ ਦੀ ਟਰਨ, ਹੁਣ ਸੰਜੂ ਦੀ ਵਾਰੀ। ਲਓ ਜੀ ਗਾਇਸ, ਦੇਖੋ ਰੱਖੜੀ ਦਾ ਪਵਿੱਤਰ ਤਿਉਹਾਰ। ਦੇਖੋ, ਸਾਰੀਆਂ ਭੈਣਾਂ ਬੰਨ੍ਹਦੀਆਂ ਨੇ ਆਪਣੇ ਭਰਾਵਾਂ ਨੂੰ ਰੱਖੜੀ, ਖੁਸ਼ੀ ਖੁਸ਼ੀ ਬੰਨ੍ਹਦੀਆਂ ਨੇ। ਤਿਲਕ ਲਗਾਇਆ ਮੈਂ, ਤਿਲਕ ਦੇ ਵਿੱਚ ਮੈਂ ਥੋੜ੍ਹਾ ਜਿਹਾ ਘਿਓ ਮਿਕਸ ਕਰ ਲਿਆ ਸੀ ਤਾਂ ਕਿ ਫੈਲੇ ਨਾ। ਤੇ ਆ ਗਈ ਹੁਣ ਮੇਰੇ ਛੋਟੇ ਭਤੀਜੇ ਦੀ ਵਾਰੀ, ਵੰਸ਼ ਦੀ। ਵੰਸ਼ ਮਲਹੋਤਰਾ ਜੀ ਲੱਗੇ ਹੋਏ ਨੇ ਰੱਖੜੀ ਬਣਵਾਉਣ ਭੂਆ ਕੋਲੋਂ। ਉਹ ਦੇਖੋ, ਦੇਖੋ, ਤਿਲਕ ਵੀ ਲਗਾ ਲਿਆ। ਤੇ ਸਪੈਸ਼ਲ ਇਹਦੇ ਲਈ ਮੈਂ ਚੋਕਲੇਟਾਂ ਲੈ ਕੇ ਆਈ ਹਾਂ ਗਾਇਸ, ਟੌਫੀਜ਼ ਐਂਡ ਚੋਕਲੇਟਸ ਇਹਨੂੰ ਬਹੁਤ ਜ਼ਿਆਦਾ ਪਸੰਦ ਹੈ। ਸੋ ਮੈਂ ਇਹਦੇ ਲਈ ਸਪੈਸ਼ਲ ਲੈ ਕੇ ਆਈ ਹਾਂ ਤੇ ਰੱਖੜੀ ਵੀ ਇਹਦੀ ਫੇਵਰੇਟ ਲਿਆਈ ਹਾਂ। ਕਹਿੰਦਾ ਸੀ ਕਲਰਫੁਲ ਧਾਗੇ ਵਾਲੀ ਲੈ ਕੇ ਆਇਓ। ਆ ਦੇਖੋ ਜੀ, ਖੁਸ਼ ਹੋ ਗਿਆ ਨਾ ਗਿਫਟ ਲੈ ਕੇ। ਚਲੋ ਜੀ, ਆ ਗਈ ਜੀ ਹੁਣ ਵਿਜੇ ਦੀ ਟਰਨ। ਇਹ ਛੋਟਾ ਬ੍ਰਦਰ ਹੈ ਮੇਰਾ ਤੇ ਹੁਣ ਇਹਦੀ ਟਰਨ ਆ ਗਈ। ਲੋ ਜੀ ਗਾਇਜ਼, ਅਸੀਂ ਰੱਖੜੀ ਲਈ ਏ ਬੰਨ੍ਹ ਤੇ ਹੁਣ ਅਸੀਂ ਚੱਲੇ ਆਂ ਘਰ। ਰੋਬਿਨ ਆਇਆ ਮੈਨੂੰ ਲੈਣ ਲਈ। ਚਲੋ ਜੀ, ਕੋਈ ਗੱਲ ਨਹੀਂ, ਬੈਠਣ ਦਿਓ। ਚਲੋ ਜੀ, ਘਰ ਚੱਲੀਏ ਹੁਣ। ਹੁਣ ਆਣਾ ਅਨੀਤਾ ਨੇ। ਬੁਆ, ਚਲੋ ਰੋਬਿਨ।
ਹਾਂ, ਇਹ ਦੇਖਾ ਭੂਆ ਦੀ।
ਹਾਂਜੀ ਹਾਂਜੀ, ਲਾਓ। ਭੂਆ ਜੀ ਆ ਗਏ ਰੱਖੜੀ ਬੰਨ੍ਹਣ।
ਇਹ
ਚਾਂਦ ਭੂਆ ਜੀ ਵੀ ਆ ਗਏ, ਵਾਹ।
ਮੈਂ ਤੇਰੀ ਸ਼ਰਨ ਹਾਂ, ਤੂੰ ਮੈਨੂੰ ਬਖਸ਼ ਲੈ ਦਾਤਿਆ, ਵੱਡੀਆਂ ਉਮਰਾਂ ਹੋਣ ਤੁਹਾਡੀਆਂ।
ਚੱਪਲ ਲਾ ਦੇ।
ਸੋਹਣਾ ਬੜਾ ਇਹਦੇ ਵਿੱਚ ਬਿਠਾਣਾ ਸੀ।
ਚੋਲ ਟੋਟਾ ਲੈ ਆਂਦੇ, ਸਾਬਤ ਹੀ ਲਿਆਂਦੇ ਚਲੋ।
ਨਹੀਂ, ਸਾਬਤ ਆ।
ਵੀ ਹੱਥ ਪਿੱਛੇ ਰੱਖੋ ਵੀ।
ਸਾਬਤ ਚੌਲ, ਸਾਬਤ ਚੌਲ ਨਹੀਂ, ਸਾਬਤ ਚੌਲ ਸਾਬਤ ਦਿਓ, ਸਾਬਤ ਦਿਓ, ਸਾਬਤ ਚੰਗੇ ਹੁੰਦੇ ਨੇ, ਸਗਨ ਹੁੰਦਾ।
ਹੈਗੇ ਨੇ।
ਚੱਲ ਹੁਣ ਕੋਈ ਨਹੀਂ।
ਨਹੀਂ, ਉਹ ਤਾਂ ਛੱਟਾ ਮਾਰਿਆ, ਛੱਟਾ ਛੱਟਾ ਮਾਰਨਾ ਤੇ।
ਉਹ ਕੋਈ ਨਹੀਂ।
ਤੇ ਚਾਵਲ ਤੇ ਚਾਵਲ ਹੀ ਹੈ।
ਮੈਂ ਲਿਆ।
ਆਹ ਕਿੱਥੇ ਬੰਨੀ ਨਾ ਤੁਹਾਨੂੰ ਡਿੱਗੀ ਜਾਂਦੇ ਡਿੱਗਦੇ।
ਸਾਰੇ ਉਹ ਬੰਨੀ ਨਹੀਂ ਕਿਸੇ ਦੀ ਵੀ, ਫਿਰ ਭੂਆ ਦੀ ਵੀ ਨਹੀਂ ਬੰਨੀ। ਆਈ ਭੂਆ ਦੀ ਆ ਲੈ, ਇੱਕ ਹੈ, ਇੱਕ ਹੈ, ਖੋਲ ਦੀ।
ਹੈਲੋ ਅਜੇ।
Hello.
Happy birthday.
Thank you.
Party ਦੇਣ ਆਇਆ ਭਾਬੀ, ਕੱਲ ਦੀ ਪਾਰਟੀ ਕੱਲ ਅੱਜ ਦੇ ਦੇਣਾ।
ਇਹ ਮੇਰੇ ਕੋਲੋਂ ਪਾਰਟੀ ਲੈਣਾ ਆ ਤੇ ਮੈਨੂੰ ਦੇਣਾ ਆ।
ਅੱਜ ਮੇਰੇ ਭਰਾ ਦਾ ਬਰਥਡੇ ਆ।
ਅੱਜ ਦੋਨਾਂ ਭਰਾਵਾਂ ਦਾ ਬਰਥਡੇ।
ਅਸੀਂ ਹੁਣ ਇਕੱਠੇ ਹੋਏ ਆ।
ਹਾਂ, ਅੱਜ ਇਕੱਠੇ ਇਕੱਠੇ ਮਿਲ ਕੇ ਪਾਰਟੀ ਕਰਾਂਗੇ।
ਸਹੀ ਗੱਲ ਆ।
ਇੱਧਰ ਹੀ ਬਣਾ ਦੋ। ਇਹ ਕੀ ਆ ਭਾਬੀ?
ਰਮਨੀਤ।
ਪਾਰਟੀ ਜਦੋਂ ਅੱਗੇ ਦੋਨਾਂ ਨੂੰ ਭੇਜ ਦੇਣਾ ਵਾ ਤੇ ਡੱਬਾ ਬੰਨ ਲਿਆਓ ਗਗਨ ਕੀ ਉਹਦਾ।
ਹੱਸ ਕੇ ਨਹੀਂ ਦਿਖਾਣਾ।
ਨੀ ਮਾਤਾ ਜੀ।
ਥੋੜਾ ਪਹਿਲਾਂ ਹੀ ਹੋਣ ਲੱਗੀ ਖੱਬੇ ਹੱਥ, ਹਾਲੇ ਉਹ ਪਹੁੰਚੀ ਨਹੀਂ ਹੈਗੀ।
ਇਹ ਸੱਜੇ ਹੁੰਦੇ ਪਏ ਆ।
ਉਹ ਆ ਕਿੱਥੇ?
ਭੂਆ ਦੀ ਆ ਬਾਰੇ ਮਿੱਠਾ।
ਆਲੂ ਵੀ।
ਸਭ ਦੀਆਂ।
ਲੈਟ ਹੀ ਚਲੇ ਗਈ ਹੁਣ।
ਤਾਂ ਗਰਮੀ ਹੋ ਗਈ।
ਹੁਣੇ ਹੀ ਗਈ ਹਲੇ, ਅੱਧਾ ਘੰਟਾ ਹੋਇਆ।
ਅੱਧਾ ਨਹੀਂ, 15 ਮਿੰਟ।
ਬਾਰਿਸ਼ ਆ ਗਈ ਨਾ। ਚਲੋ ਠੰਡਾ ਹੋ ਗਿਆ ਮੌਸਮ।
ਸਵੇਰ ਦਾ।
ਮਾਲਕ ਸਾਰਾ ਸੁੱਖ ਦੇ ਮਾਲਕ ਹੋਰ
ਸਹੀ ਆ।
ਮੇਰੀਆਂ ਉਮਰਾਂ ਸਦਾ ਸੁਹਾਗਣ ਰਹੋ।
ਆ ਜਾ।
ਸ਼ੁਰੂ ਹੋ ਗਿਆ।
ਹੈਲੋ ਨੀਤਾ, ਗੌਰਵ ਆ ਚੁੱਕੇ ਨੇ।
ਹੈਲੋ। Hello guys.
ਚਾਹੀਦਾ ਹੁੰਦਾ।
ਬੜਾ ਇੰਤਜ਼ਾਰ ਕਰਾਇਆ ਤੁਸੀਂ।
ਇਹਦਾ ਮੂੰਹ ਘੁਮਾ ਹੁਣ ਤੇ ਚੱਲ ਗਈ। ਲੋਕ ਲੱਗਿਆ ਵੀ ਚੱਲ ਕਰ ਗਈ। ਇਹਨੂੰ ਰੱਖ ਲਾ ਪਹਿਲਾਂ, ਉੱਥੇ ਰੱਖ ਦੇ।
ਤੁਸੀਂ ਇੰਤਜ਼ਾਰ ਹੀ ਬੜਾ ਕਰਵਾਇਆ ਹੈ ਗੌਰਵ। ਇੰਨਾ ਲੇਟ ਕਿਉਂ ਹੋ ਗਏ? ਇੰਨਾ ਇੰਤਜ਼ਾਰ
ਉਹ ਫਿਰ ਮੈਂ ਨਨਾਨਾ ਨੂੰ ਭੇਜ ਕੇ ਆਣਾ ਸੀ ਨਾ, ਘਰ ਦੀਆਂ ਧੀਆਂ ਖੁਸ਼ ਰਹਿਣੀਆਂ ਚਾਹੀਦੀਆਂ।
ਠੀਕ ਹੈ।
ਕਿ ਨਹੀਂ, ਉਹ ਖੁਸ਼ ਤੇ ਆਪਾਂ ਖੁਸ਼।
ਸਹੀ ਹੈ। ਸਹੀ ਹੈ, ਬਿਲਕੁਲ।
ਸਹੀ ਗੱਲ ਹੈ। ਉਹ ਖੁਸ਼ੀ ਖੁਸ਼ੀ ਜਾਣ ਫਿਰ।
ਹਾਂ।
ਉਹ ਐਡੀ ਦੂਰੋਂ ਆਂਦੀ।
ਆ ਦੋ ਛਾਪਾਂ ਲਿਆਇਆ ਮੁੰਡਾ। ਆ ਦੇਖੋ ਛਾਪਾਂ।
ਕੋਈ
ਨਹੀਂ ਹੁੰਦਾ।
ਚਲੋ ਜੀ, ਨੀਤਾ ਬੰਨਣ ਲੱਗੀ ਹੈ ਰੱਖੜੀ।
ਬਹੁਤ।
ਬਣਾਵਾਂ ਹੈ।
ਭੈਣ ਕੋਲੋਂ ਵੀ ਬਣਾ ਲੈ ਲੱਕੜੀ।
ਉਹ ਵਿਚਾਰੀ ਨੇ ਵੀ ਨਹੀਂ ਬੰਨੀ ਕਿਸੇ ਨੂੰ।
ਸੋਹਣੇ ਜੇ ਗੁੱਟ ਤੇ ਸਜਾ ਲੈ ਲੱਕੜੀ। ਇਸ ਵਿੱਚ ਵੀਰ ਕੀ ਕਹਿੰਦੇ ਹੋਣਗੇ?
ਇਹ ਰੁਮਾਲ ਬੰਨਿਆ ਕਰੋ।
ਕੋਈ ਨਹੀਂ, ਕੋਈ ਨਹੀਂ।
ਇਸ ਵਿੱਚ ਵੀ ਯਾਦਾਂ ਨੇ ਤੇਰੀਆਂ।
ਗੌਰਵ ਨੂੰ ਆਂਦਾ ਸਾਰਾ।
ਬੋਲੋ, ਬੋਲਿਓ, ਬੋਲਿਓ।
12 ਮਾਹ 12 ਪੱਖ ਵੀਰਾ, ਭੈਣ ਬਣੀ ਸੀ ਰੱਖੜੀ ਆ ਸ਼੍ਰੀ ਰਾਮਚੰਦਰ ਦੀ ਰੱਖ।
ਹਾਂ, ਇਹ ਭੈਣਾਂ ਕਰਮਾਂ ਵਾਲਿਆਂ ਘਰ ਹੁੰਦੀਆਂ ਨੇ। ਹਾਂ, ਪਰ ਹੁਣ ਸਾਰੀਆਂ ਭੈਣਾਂ ਭੈਣਾਂ ਦਾ ਅਲੱਗ ਹਿਸਾਬ ਹੈ ਵੀ।
ਨਹੀਂ, ਚਲੋ।
ਕੋਈ ਨਹੀਂ, ਧੀਆਂ ਘਰ ਦੀਆਂ ਧੀਆਂ ਖੁਸ਼।
ਲੰਬੀ ਲੰਬੀ ਉਮਰ ਕਰੇ।
ਹਾਂ।
ਚੜ੍ਹਦੀਆਂ ਕਲਾ ਚ ਰਵੇ। ਆਂਦੇ ਸਾਲ ਤੱਕ ਮੈਂ ਨਵੀਂ ਕੋਠੀ 'ਚ ਬੰਨ੍ਹਾਂ ਮੈਂ ਆਪਣੇ ਭਰਾ ਨੂੰ ਰੱਖੜੀ।
Very good.
ਸੋਹਣੀ ਸੋਹਣੀ ਕੋਠੀ ਦੇ ਵਿੱਚ ਨਵੀਂ।
ਨਵੀਂ ਕੋਠੀ 'ਚ।
ਹਾਂ।
ਖਿੱਚ ਲਈ ਫੋਟੋ।
ਨਹੀਂ, ਇੱਕ ਅੱਧੀ ਹੋਰ।
ਯਾਰ, ਇਹ ਤਾਂ ਰੋਬਿਨ ਧੁੰਦਲੀ ਕਰ ਪੂਰੀ ਫੁੱਲ ਕਰ ਦੇ।
ਕਾਪੀ।
ਪੂਰਾ ਉਹ ਬਣਿਆ ਹੀ ਹੈ।
ਗੋਲ।
ਹਾਂ।
ਸਾਨੂੰ ਟੀਕੇ ਤਕੜੇ ਲੱਗੇ ਨੇ।
ਹੈ, ਉਹ ਆਹੀ ਲਾ ਦਿੰਦੇ।
ਚੱਲ ਕੋਈ ਗੱਲ ਨਹੀਂ।
ਕਿੰਨੇ ਦਾ ਲੱਗਾ?
ਫਿਰ ਕੀ ਹੈ?
ਮੈਂ
ਇਹ ਕਿਹੜਾ ਰੋਜ਼ ਰੋਜ਼ ਆਣਾ?
ਕਿੰਨੇ?
ਭੈਣਾਂ ਰਾਜੀ ਰਹਿਣਾ।
ਕਿੰਨਾ ਕੁ ਟੀਕਾ ਮਾਤਾ ਵੱਡਾ ਲੱਗ ਗਿਆ?
ਕੋਈ ਵੱਡਾ ਨਹੀਂ।
ਮੈਂ ਰੁਪਈਆ 5000 ਦੇ ਕੇ ਆਇਆ ਵਾਂ।
ਹਾਂ, ਫੇਰ?
701, 201, 401 ਦਿੱਤਾ। ਕਿੰਨਾ ਹੋ ਗਿਆ?
ਕਿਹੜੇ ਆਹ ਵਾਲੇ?
ਆ ਦੇਖ ਰੋਬਿਨ।
ਆਹ ਵਾਲੇ।
ਕਿਹੜੇ ਸੀਗੇ? ਐਦਾਂ ਕਰਿਓ।
ਦੋ ਡੱਬੇ ਨੇ।
ਆਹ ਡੱਬਾ ਮਿੱਟੀ ਕਹਾਂ ਹੈ?
ਦੱਸ।
ਉਹ ਰੱਖੜੀ ਲੈ ਕੇ ਫਿਰਦੀ ਪਈ।
ਲੱਕੜੀ ਲੈ ਕੇ ਘੁੰਮਦੀ ਵੀ ਉਹ ਮਿੱਟੀ ਨੂੰ।
ਜਾਇਓ ਜਾਇਓ।
ਜਾਇਆ ਨਹੀਂ ਯਾਰ, ਇਹ ਨਹੀਂ।
ਫੋਟੋ ਖਿੱਚ ਦੇ।
ਵੇਖ ਭਰਾ, ਵੇਖ ਭਰਾ ਦੀ ਕਲਾਈ, ਉਹ ਤਾਂ ਬਾਅਦ ਵਿੱਚ
Thank you.
ਉਹ ਇੰਨੇ ਕੀ ਕਰਨੇ ਸੀਗੇ? ਹਾਏ, ਤਾਂ ਜ਼ਿਆਦਾ ਵਾ, ਥੋੜੇ ਕਰ ਦੇ ਭਈਆ।
ਥੋੜੇ ਹੀ ਹੈ।
ਭਈਆ, ਥੋੜੇ ਕਰ ਦੋ।
ਥੋੜੇ ਹੀ ਹੈ।
ਮੈਂ ਕਿਹਾ
ਆਹ ਡੈਡ ਮੈਨੂੰ ਨਾ ਬੋਲੀ।
ਪਤੰਗ ਉਡਾ ਰਿਹਾ ਆ।
ਟੀਕੇ ਲਾ ਰਹੇ ਆ ਮਹਾਰਾਜ, ਤੁਸੀਂ ਲਾ ਟੀਕਾ ਹੁਣ।
ਕਾਲੇ ਟੀਕੇ ਲੱਗਣੇ ਨੇ।
ਰਾਮ ਲਖਨ।
ਹਾਂ, ਕਿ ਬੜੀ ਮੰਮਾ ਲਾਏ ਹੈ ਭੀਮ ਵਾਲੇ।
ਜਾ ਬੁਲਾ ਕੇ ਲਿਆ ਰੋਹਨ ਨੂੰ ਤੇ ਉਹਨੂੰ।
हाँ, कार्टून वाली है रमनीत की।
ਚੱਲ ਤੂੰ ਵੀ ਲੱਕੜੀ ਬੰਨ੍ਹ ਗੀਤਾ। ਜੰਨਤ, ਚੱਲ ਵੀਰ ਨੂੰ ਲੱਕੜੀ ਬੰਨ੍ਹ।
ਇਹ ਤਾਂ ਫੋਟੋ ਖਿੱਚ ਦੇ ਏਦਾਂ।
ਪੀਸ ਆ ਮੈਂ ਸਵੇਰੇ ਘਰ।
ਸਾਰੀ ਆ।
ਆ ਗਿਆ ਮਿੱਟੀ ਉਹਦੇ।
ਆਈ ਕਹਿੰਦੀ ਮੈਂ
ਹਾਂ, ਵਧੀਆ।
ਐਫਿਲ ਟਾਵਰ ਬਣਾ ਹੁਆ ਹੈ।
ਪੈਰ ਸਾਰੇ ਗੰਦੇ।
ਬੱਚੇ ਤਾਂ ਕੋਠੇ ਚਲੇ ਗਏ ਨੇ। ਆਹ ਵੇ ਕਾਰਟੂਨ ਵਾਲੀ ਇਹ ਆ ਰਹੀ।
ਸਿੰਪਲ ਨਹੀਂ ਆਈ।
ਆ।
ਮੈਂ ਤਾਂ ਐਡੀ
ਮੈਨੂੰ ਕੀ ਪਤਾ ਸੀ ਇਹਨੇ
ਆ।
ਓਏ ਆ ਲੈ, ਨਹੀਂ ਬੰਨ ਲੈਣੀ ਇਹਨੇ। ਇੱਕ ਪਹਿਲਾਂ ਆ ਬੰਨ ਲੂਗਾ। ਆ ਲੈ ਤੇਰੀ ਕਾਰਟੂਨ।
ਅੱਜ ਲੈ ਕੇ ਆਏ, ਅੱਜ ਕੱਲ।
ਦੀਦੀ ਬੰਨ੍ਹੇਗੀ ਦੀਦੀ।
ਜਾਓ ਲਾਲੀ ਨੂੰ ਵੇਖ, ਉਹ ਨਹੀਂ ਹੈਗਾ ਘਰੇ।
ਕਹਿੰਦਾ ਪਹਿਲੇ ਦੀਦੀ ਬੰਨ੍ਹੇਗੀ।
ਚੱਲ ਚੱਲ ਜਿੱਧਰ।
ਚੱਲ ਲੈ ਲੈ, ਤੂੰ ਬੰਨ੍ਹ ਦੇ।
ਆ ਲੈ ਲੈ।
ਜੋ ਮਰਜ਼ੀ ਬੰਨ੍ਹ, ਠੀਕ ਹੈ ਪਹਿਲੇ।
ਲਿਆ ਇਧਰ ਖੋਲ ਕੇ ਦਵਾਂ, ਬੰਨ੍ਹ ਦੇ ਉਹਦੇ, ਆ ਵੀ ਬੰਨ੍ਹ ਦੇ।
ਅੱਛਾ, ਫੇਰ ਲੈ।
ਮੈਂ ਦੂਜੀ ਰੱਖੜੀ।
ਘੰਟਾ ਲਾਏਂਗੀ ਖੋਲਣ ਨੂੰ। ਵੱਡੇ ਨੂੰ ਪਹਿਲਾਂ ਬੰਨੀ ਕੋਈ ਨਹੀਂ, ਛੋਟੇ ਨੂੰ ਪਹਿਲਾਂ ਬੰਨ ਸਕਦੀ।
ਉਹ ਪਤਾ ਹੁਣ ਮੈਂ ਡਾਂਟਿਆ ਵੀ ਆ। ਆਹੀ ਹਾਲ ਆ।
ਫੋਨ ਦੇ ਫੀਚਰ।
ਇਹ ਨੀਤਾ ਪਹਿਲੇ ਬੰਨ੍ਹਿਆ ਪੁੱਤਰ।
ਆਹੋ, ਡੱਬਾ।
ਆਈ ਵੀ ਆਦੇ ਅੱਧੇ ਕੱਢ ਦੇ, ਕਿੰਨੀ ਘੈਂਟ ਮਾਰਦੀ ਪਈ ਆ। ਓਏ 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 ਓਏ, ਨਹੀਂ ਵੀ। ਅੱਛਾ ਅੱਛਾ, ਲੈ ਮੈਂ ਚਾਚੂ ਹੈਲਪ ਕਰਤੇ ਤੇਰੀ।
ਨਨੂ, ਇੱਧਰ ਦੇਖ।
क्यों उतारा? तू पागल हो गया? बहनों की राखी उतारते थोड़ी है।
रात को आई है।
ਸੋ ਗਾਇਸ, ਬਸ ਹੁਣ ਰਿਲੈਕਸ ਹੋ ਗਏ ਆ ਤੇ ਕੱਪੜੇ ਕਰ ਲਏ ਨੇ ਚੇਂਜ ਤੇ ਹੁਣ ਕਰਦੀ ਆ ਮੈਂ ਇਸੇ ਨਾਲ ਹੀ ਇਸ ਵਲੌਗ the and. Battery ਵੀ ਹੋ ਗਈ ਲੋ, 2% ਬੈਟਰੀ ਰਹਿ ਗਈ ਹੈ ਤੇ ਫੋਨ ਨੂੰ ਲਗਾਵਾਂ ਚਾਰਜ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਰਕਸ਼ਾ ਬੰਧਨ ਵਾਲਾ ਵਲੌਗ, ਰੱਖੜੀ ਵਾਲਾ ਵਲੌਗ ਵਧੀਆ ਲੱਗਿਆ ਹੋਵੇਗਾ ਤੇ ਲਾਈਕ, ਕਮੈਂਟ ਤੇ ਸ਼ੇਅਰ ਤਾਂ ਬਣਦਾ ਹੀ ਗਾਇਜ਼। ਤੇ ਜਲਦੀ ਜਲਦੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਤੇ ਨਵੀਂ ਵੀਡੀਓ ਚ। Bye guys, take care.
Bye.